ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ, ਉਹ ਹੁਸ਼ਿਆਰਪੁਰ ਵਾਸੀਆਂ ਨੂੰ ਸੁਣਨ ਨੂੰ ਮਿਲੀ ਆ। ਹੁਸ਼ਿਆਰਪੁਰ ਸੰਤਾਂ ਦੀ ਨਗਰੀ ਆ ਔਰ ਬਹੁਤ ਸਾਰੇ ਲੋਕ ਇੱਥੋਂ ਧਾਰਮਿਕ ਯਾਤਰਾਵਾਂ ਕਰਨ ਲਈ ਜਾਂਦੇ ਆ। ਇਸੇ ਕੜੀ ਦੇ ਤਹਿਤ ਹੁਸ਼ਿਆਰਪੁਰ ਤੋਂ ਜਿਹੜੀ ਇੱਕ ਬੱਸ 10 ਦਿਨ ਲਈ ਲਗਾਤਾਰ ਅਯੁੱਧਿਆ, ਵਰਿੰਦਾਵਨ, ਹੋਰ ਧਾਰਮਿਕ ਸਥਾਨਾਂ ਵਾਸਤੇ ਗਈ ਸੀ ਔਰ ਰਾਤ ਲਗਭਗ 2 ਵਜੇ ਜਿਹੜੀ ਉਸ ਬੱਸ ਨਾਲ ਮੰਦਭਾਗੀ ਘਟਨਾ ਹੋ ਗਈ, ਬੱਸ ਨੂੰ ਅੱਗ ਲੱਗ ਗਈ, ਜਿਹਦੇ ਨਾਲ ਸਾਡੇ ਹੁਸ਼ਿਆਰਪੁਰ ਦੇ ਬੜੇ ਹੀ ਮਸ਼ਹੂਰ ਜਿਹੜੇ ਨੇ ਵਸੀਕਾ ਨਵੀਸ ਨੇ ਪਿੰਕੀ ਜੀ, ਉਹਨਾਂ ਦਾ ਭਤੀਜਾ, ਉਹਨਾਂ ਦੀ ਪੋਤਰੀ, ਉਹਨਾਂ ਦੀ ਭਾਬੀ, ਐਦਾਂ ਹੀ ਹੋਰ ਕਮਾਲਪੁਰ ਤੋਂ ਜਿਹੜੇ ਪੰਜਾਬ ਆਪਣਾ ਸੀਗੇ ਭੈਣ ਜੀ, ਔਰ ਲਗਭਗ 11 ਲੋਕਾਂ ਦੀ ਇਸ ਘਟਨਾ ਦੇ ਅੰਦਰ ਜਿਹੜੀ ਸੀ ਮੌਤ ਹੋ ਗਈ ਔਰ ਕਈ ਲੋਕ ਘਾਇਲ ਵੀ ਹੋ ਗਏ। ਮੈਂ ਜਿੱਥੇ ਪ੍ਰਭੂ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੀਆਂ ਰੂਹਾਂ ਸਾਡੇ ਤੋਂ ਵਿਛੜ ਗਈਆਂ, ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਪਰਿਵਾਰ ਨੂੰ ਜਿਹੜਾ ਆ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਜਿਹੜੇ ਲੋਕ ਇੰਜਰਡ ਨੇ ਉਹ ਜਲਦੀ ਸਵਸਥ ਹੋਣ। ਉੱਥੇ ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਅਜਿਹੀਆਂ ਘਟਨਾਵਾਂ ਦੀ ਪੁਨਰਾਵ੍ਰਿੱਤੀ ਨਾ ਹੋਵੇ, ਉਹਦੇ ਲਈ ਜਿੱਥੇ ਟਰਾਂਸਪੋਰਟ ਉਹਨੂੰ ਵੀ ਧਿਆਨ ਦੇਣਾ ਚਾਹੀਦਾ, ਲੇਕਿਨ ਜਿਹੜੇ ਲੋਕ ਅਸੀਂ ਜਾਂਦੇ ਹਾਂ, ਸਾਨੂੰ ਵੀ ਆਪਣੀ ਸੇਫਟੀ ਦਾ ਪੂਰਾ ਧਿਆਨ ਰੱਖਣਾ ਚਾਹੀਦਾ। ਸੋ ਮੈਂ ਇੱਕ ਵਾਰ ਫੇਰ ਜਿੱਥੇ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕਰਦਾ, ਉੱਥੇ ਪ੍ਰਭੂ ਚਰਨਾਂ 'ਚ ਬੇਨਤੀ ਕਰਦਾ ਕਿ ਪਰਿਵਾਰ ਨੂੰ ਇਹ ਜਿਹੜਾ ਭਾਣਾ ਹੈ ਵਾਪਰਿਆ, ਉਹ ਮੰਨਣ ਦਾ ਬਲ ਬਖਸ਼ੇ।